ਕਿਸਾਨਾਂ ਲਈ ਅੱਜ ਕੋਈ ਵੱਡਾ ਫੈਸਲਾ ਹੋ ਸਕਦਾ ਹੈਗਾ, ਕਿਉਂਕਿ ਜਿਹੜੀ 3 ਤਰੀਕ ਦੀ ਮੀਟਿੰਗ ਸੀ ਉਸ ਵਿੱਚ ਕਿਹਾ ਗਿਆ ਸੀ ਕਿ ਕੋਈ ਵੱਡਾ ਫੈਸਲਾ ਅਸੀਂ ਲਵਾਂਗੇ, ਪਰ ਉਧਰੋਂ ਕਿਸਾਨਾਂ ਵੱਲੋਂ ਵੀ ਕਿਹਾ ਗਿਆ ਹੈਗਾ ਜਾਂ ਤਾਂ ਇਹ ਕਾਨੂੰਨ ਆ ਜਿਹੜੇ ਰੱਦ ਕਰ ਦਿਓ ਤੇ ਜਾਂ ਫਿਰ ਸਾਡੇ ਗੋਲੀ ਮਾਰ ਦਿਓ। ਇਸ ਗੱਲ ਨੂੰ ਲੈ ਕੇ ਸਰਕਾਰ ਵੱਲੋਂ ਵੀ ਕਿਹਾ ਗਿਆ ਸੀਗਾ ਵੀ ਅਸੀਂ ਕੋਈ ਵੱਡਾ ਫੈਸਲਾ ਲਵਾਂਗੇ। ਇਹ ਦੇਖਦੇ ਹਾਂ ਵੀ ਕੀ ਵੱਡਾ ਫੈਸਲਾ ਆਵੇਗਾ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਣਗੇ, ਅਸੀਂ ਰੋਜ਼ ਤੁਹਾਨੂੰ tikri border ਤੋਂ ਸਾਰੀਆਂ ਖਬਰਾਂ ਦੇ ਰਹੇ ਹਾਂਗੇ। ਇਹ ਜਿਹੜਾ ਅੱਜ ਖੜ੍ਹੇ ਸੀ, ਇਹ ਤਕਰੀਬਨ 40 ਕਿਲੋਮੀਟਰ ਪਿੱਛੇ ਖੜ੍ਹੇ ਹਾਂ, ਕਿਉਂਕਿ ਜਿਹੜੇ ਹਰਿਆਣਾ ਦੇ ਕਿਸਾਨ ਸੀਗੇ ਉਹ ਪਿੱਛੇ ਖੜ੍ਹੇ ਹੈਗੇ, ਅੱਗੇ ਤੱਕ ਸਾਰੇ ਜਾਮ ਲੱਗਿਆ ਹੋਇਆ ਹੈਗਾ। Punjab ਦੀਆਂ ਜਥੇਬੰਦੀਆਂ ਸੀ, ਹੋਰ ਜਥੇਬੰਦੀਆਂ ਸੀ, ਉਹ ਅੱਗੇ ਪਹੁੰਚ ਗਈਆਂ ਤੇ ਇਹਨਾਂ ਨੂੰ ਪਿੱਛੇ ਰੁਕਣਾ ਪਿਆ। ਇਹ 40 ਕਿਲੋਮੀਟਰ ਤਾਂ ਇਹ ਹੈ, ਇਹ ਤੋਂ ਪਤਾ ਨਹੀਂ ਹੋਰ ਵੀ ਕਿੰਨਾ ਕੁ ਪਿੱਛੇ ਇਹ ਕਿਸਾਨ ਖੜ੍ਹੇ ਹੋਣਗੇ। ਤੇ ਅਸੀਂ ਇਹਨਾਂ ਕੋਲੇ ਪਹੁੰਚੇ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਇਹ ਜਿਹੜੇ ਕਿਸਾਨ ਹੈਗੇ ਇਹ ਸਾਰੇ ਹਰਿਆਣੇ ਦੇ ਕਿਸਾਨ ਹੈ। ਇਹ Punjab, ਹਰਿਆਣਾ, ਰਾਜਸਥਾਨ, ਯੂਪੀ, ਸਾਰੇ ਕੀ ਟੋਟਲੀ ਸਟੇਟ ਹੈ ਜਿਹੜੇ ਇਸ ਆਰਡੀਨੈਂਸ ਦੇ ਵਿਰੋਧ ਵਿੱਚ ਖੜ੍ਹੇ ਹੋ ਗਏ ਹਨ ਅਤੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਹਨ। ਇਹਨਾਂ ਵੱਲੋਂ ਇੱਕ ਇਹ ਵੀ ਐਲਾਨ ਕੀਤਾ ਗਿਆ ਸੀਗਾ ਕਿ ਅਸੀਂ ਜਿਹੜੇ Punjab ਦੇ ਕਿਸਾਨ ਆਉਣਗੇ ਉਹਨਾਂ ਨੂੰ ਬਾਰਡਰ ਤੱਕ ਪਹੁੰਚਦਾ ਕਰਾਂਗੇ, ਸਾਰੇ ਬੈਰੀਗੇਟ ਤੋੜਾਂਗੇ ਅਤੇ ਉਹਨਾਂ ਦੀ ਲੰਗਰ ਦੀ ਸੇਵਾ ਵੀ ਸਾਰੀ ਕਰਾਂਗੇ, ਲਾ ਕੇ ਮੈਡੀਸਨ ਤੋਂ ਲੈ ਕੇ ਸਾਰੀਆਂ ਸਹੂਲਤਾਂ ਦੇਵਾਂਗੇ। ਇਹ ਖਬਰ ਅਜੀਤ ਟੀਵੀ ਵੱਲੋਂ ਪ੍ਰਮੁੱਖਤਾ ਤੌਰ ਤੇ ਲਾਈ ਗਈ ਸੀ, ਪਰ ਇਸ ਨੂੰ ਦੇਖਦਿਆਂ ਹੋਇਆਂ ਇਹ ਜਿਹੜੇ ਵੀਰ ਹੈਗੇ ਐਸਪੀ ਸਿੰਘ, ਇਹਨਾਂ ਨੂੰ ਕੁਝ ਹੋਰ ਵੀ ਜਿਹੜੇ ਆਗੂ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀਗਾ। ਤੇ ਆਪਾਂ ਗੱਲ ਕਰਦੇ ਆਂਗੇ ਐਸਪੀ ਸਿੰਘ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਅਜੀਤ ਸਮਾਚਾਰ ਦੀ ਸਾਰੀ ਟੀਮ ਦਾ।
ਅੱਜ ਕੋਈ ਵੱਡਾ ਫੈਸਲਾ ਆ ਸਕਦਾ ਹੈਗਾ? ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਕੋਈ ਵੱਡਾ ਫੈਸਲਾ ਲਵਾਂਗੇ, ਉਧਰੋਂ ਆਪਣੀਆਂ ਜਥੇਬੰਦੀਆਂ ਨੇ ਵੀ ਕਿਹਾ ਵੀ ਦੋ ਟੁੱਕ ਫੈਸਲਾ ਹੋਣਾ, ਜਾਂ ਤਾਂ ਸਾਡੇ ਗੋਲੀ ਮਾਰ ਦਿਓ ਤੇ ਜਾਂ ਇਹ ਕਾਨੂੰਨ ਰੱਦ ਕਰ ਦਿਓ। ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਿਲਕੁਲ ਦੋ ਟੁੱਕ ਗੱਲ ਕਰਨ ਦੀ ਹੀ ਹੁਣ ਜ਼ਰੂਰਤ ਸੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਮੈਂ ਤਾਂ ਕਹੂੰਗਾ ਸਾਨੂੰ ਜਲੀਲ ਕੀਤਾ ਜਾ ਰਿਹਾ, ਬਾਰ-ਬਾਰ ਸੱਦ ਕੇ, ਕੋਈ ਨਤੀਜਾ ਨਹੀਂ ਨਿਕਲਦਾ, ਕੋਈ ਸਿੱਟਾ ਨਹੀਂ ਕਿਸੇ ਮੀਟਿੰਗ ਦਾ ਨਿਕਲਦਾ। ਤਾਂ ਹੁਣ ਕਿਸਾਨ ਆਗੂਆਂ ਨੇ ਜਿਹੜੀ ਗੱਲ ਕਹੀ ਹੈ ਵੀ ਸਾਨੂੰ ਹਾਂ ਜਾਂ ਨਾ ਦੇ ਵਿੱਚ ਫੈਸਲਾ ਦਿਓ, ਤਾਂ ਕਿਤੇ ਨਾ ਕਿਤੇ ਅੱਜ ਇੱਕ ਪਾਸੇ ਜਦੋਂ ਇਹਨਾਂ ਨੇ ਆਪਦੀਆਂ ਫੋਰਸਾਂ ਵਧਾਤੀਆਂ ਤਾਂ ਨਾਲ ਸਰਕਾਰ ਡਰਾ ਵੀ ਰਹੀ ਆ ਆਪਦੀਆਂ ਦਮਨਕਾਰੀਆਂ ਨੀਤੀਆਂ ਜੋ ਪਹਿਲਾਂ ਇਹ ਅਪਣਾਉਂਦੀ ਰਹੀ ਆ, ਪਰ ਦੂਜੇ ਪਾਸੇ ਜਿਹੜਾ ਪੱਖ ਆ ਇਹ ਜਥੇਬੰਦੀਆਂ ਦਾ ਵੀ, ਸਾਡੀਆਂ ਦਾ, ਕਿਸਾਨ ਜਥੇਬੰਦੀਆਂ ਦਾ ਪੂਰਾ ਮਜ਼ਬੂਤ ਆ। ਤਾਂ ਅਸੀਂ ਡਰਨ ਵਾਲੇ ਨਹੀਂ। ਹੁਣ ਜੋ ਕੁਝ ਵੀ ਇਹ ਫੈਸਲਾ ਕਰਨਗੇ ਅਸੀਂ ਆਰ ਪਾਰ ਦੀ ਲੜਾਈ ਲੜਨੀ ਆ। ਆਪਦਾ ਅਸੀਂ ਸ਼ਾਂਤੀ ਨਾਲ ਬੈਠੇ ਆ, ਜੇ ਸਾਡੇ ਇਹ ਗੋਲੀ ਵੀ ਮਾਰਨਗੇ ਤਾਂ ਅਸੀਂ ਉਹ ਵੀ ਖਾਵਾਂਗੇ, ਪਰ ਅਸੀਂ ਆਪਦੇ ਹੱਕ ਲਈ ਬਿਨਾਂ ਨਹੀਂ ਮੁੜਦੇ।
ਹੁਣ ਇਹ Punjab ਹੈਗਾ ਜਾਂ ਹੋਰ ਵੀ ਸਟੇਟ ਹੈ, ਕਿਤੇ ਕਿਸਾਨਾਂ ਨੂੰ ਰੋਕਿਆ ਨਹੀਂ ਗਿਆ ਗਾ ਕਿਸੇ ਵੱਲੋਂ ਵੀ, ਪਰ ਹਰਿਆਣੇ 'ਚ ਇੰਨੀਆਂ ਰੋਕਾਂ ਲਾਈਆਂ ਗਈਆਂ, ਇਹ ਕੀ ਕਾਰਨ ਸੀਗਾ ਜੀ?
ਦੇਖੋ ਜੀ, ਇਹ ਭਾਜਪਾ ਸਰਕਾਰ ਆ ਜਿਹੜੀ ਇਹਦਾ ਕੰਮ ਹੀ ਇਹ ਹੈ, ਜੇ ਆਪਾਂ ਪਹਿਲਾਂ ਤੋਂ ਦੇਖੀਏ ਇਹਨਾਂ ਦਾ ਸਿਸਟਮ, ਇਹਨਾਂ ਨੇ ਹਿਟਲਰ ਰਾਜ ਚਲਾ ਰੱਖਿਆ ਜੀ, ਤਾਨਾਸ਼ਾਹੀ ਫੈਸਲੇ ਦਿੰਦੇ ਆ। ਪਹਿਲਾਂ ਵੀ ਇਹਨਾਂ ਨੇ ਬੜੇ ਦਿੱਤੇ ਆ ਤੇ ਉਹਦੇ ਤੇ ਜਿਹੜੇ ਅੰਦੋਲਨ ਉੱਠੇ ਆ, ਉਹਨਾਂ ਨੂੰ ਇਸ ਸਰਕਾਰ ਨੇ ਖਤਮ ਕਰਨ ਦਾ ਕੰਮ ਕੀਤਾ। ਉਹੀ ਸਾਜ਼ਿਸ਼ਾਂ ਇਹਨਾਂ ਨੇ ਇਸ ਅੰਦੋਲਨ ਦੇ ਵਿੱਚ ਵੀ ਰਚੀਆਂ। Punjab ਦੇ ਭਰਾਵਾਂ ਨੇ ਇਸ ਅੰਦੋਲਨ ਨੂੰ ਵੱਡੇ ਰੂਪ ਦੇ ਵਿੱਚ ਖੜਾ ਕੀਤਾ। ਜਿਵੇਂ ਉਹ ਭਰਾਵਾਂ ਨੇ ਐਲਾਨ ਕੀਤਾ ਕਿ ਅਸੀਂ 26 ਤਰੀਕ ਨੂੰ Delhi ਕੂਚ ਕਰ ਰਹੇ ਹਾਂ, ਤਾਂ ਇਹ ਜਨ ਅੰਦੋਲਨ ਬਣ ਚੁੱਕਿਆ ਸੀਗਾ। ਸਾਰੇ ਹੀ ਸੂਬਿਆਂ ਦੇ ਕਿਸਾਨ ਭਰਾ ਦੇ ਨਾਲ ਜੁੜਨ ਲੱਗ ਗਏ। ਤਾਂ ਜਿਵੇਂ ਹੀ ਸਾਡੇ ਹਰਿਆਣੇ ਦੇ ਸਾਥੀਆਂ ਨੇ ਵੀ ਅਸੀਂ ਐਲਾਨ ਕੀਤਾ ਵੀ ਉਹ ਵੀ ਸਾਡੇ ਭਰਾ ਨੇ, ਇੱਥੇ ਜਾਤੀ ਧਰਮ ਹਰ ਤਰ੍ਹਾਂ ਦੇ ਭੇਦਭਾਵ ਨੂੰ ਮਿਟਾ ਕੇ ਇੱਕ ਭਾਈਚਾਰਾ ਕਾਇਮ ਕਰਦੇ ਹੋਏ ਅਸੀਂ ਲੜਾਈ ਲੜਨ ਦਾ ਜਦੋਂ ਐਲਾਨ ਕੀਤਾ, ਤਾਂ ਸਾਡੇ ਸਾਰੇ ਹੀ ਆਗੂਆਂ ਨੂੰ ਹਰਿਆਣੇ ਦੇ ਵਿੱਚੋਂ ਇਸ ਪੁਲਿਸ ਨੇ, ਪ੍ਰਸ਼ਾਸਨ ਨੇ ਚੱਕਿਆ ਗਿਆ। ਸਰਕਾਰ ਨੇ ਆਪਦੇ ਹੁਕਮਾਂ ਦੇ ਆਦੇਸ਼ ਦੇ ਕੇ ਉਹਨਾਂ ਨੂੰ ਚੁਕਾਇਆ। ਤਾਂ ਇੱਕ ਡਰਾਉਣ ਦੀ ਕੋਸ਼ਿਸ਼ ਕੀਤੀ ਵੀ ਜੇ ਤੁਸੀਂ ਇਹ ਅੰਦੋਲਨ ਲੜੋਗੇ Punjab ਵਾਲਿਆਂ ਨਾਲ ਰਲ ਕੇ ਜਾਂ ਆਪਦੇ ਹੱਕ ਮੰਗੋਗੇ ਤਾਂ ਅਸੀਂ ਤੁਹਾਨੂੰ ਕੁਚਲ ਦਿਆਂਗੇ। ਉਸ ਤੋਂ ਬਾਅਦ ਰਿਹਾਈ ਕਰਨ ਤੇ ਇਹਨਾਂ ਨੇ ਜਿਹੜੀਆਂ ਮੰਗਾਂ ਰੱਖੀਆਂ ਪਿੱਛੋਂ ਸਾਥੀਆਂ ਨਾਲ, ਕਹਿੰਦੇ ਤੁਹਾਡੇ ਸਾਥੀਆਂ ਨੂੰ ਤਾਂ ਛੱਡਾਂਗੇ, ਤੁਸੀਂ ਇਹ ਅੰਦੋਲਨ ਛੱਡ ਦਿਓ। ਤਾਂ ਡਰਾਉਣ ਧਮਕਾਉਣ ਦੀ ਕਿਤੇ ਇਹ ਗੱਲ ਕਰ ਰਹੇ ਆ, ਪਰ ਅਸੀਂ ਡਰਨ ਵਾਲੇ ਨਹੀਂ ਜੀ, ਜਿੰਨਾ ਇਹ ਦਬਾਉਣਗੇ ਓਨਾ ਅਸੀਂ ਉੱਭਰਾਂਗੇ।
ਜਿਵੇਂ ਤੁਸੀਂ ਐਲਾਨ ਕੀਤਾ ਸੀਗਾ ਵੀ ਜਿਹੜੇ Punjab ਦੇ ਕਿਸਾਨ ਹੋਣਗੇ ਜਾਂ ਹੋਰ ਵੀ ਕਿਸਾਨ ਆਉਣਗੇ, ਉਹਨਾਂ ਦੀ ਪੂਰੀ ਸੇਵਾ ਕਰਾਂਗੇ, ਲੰਗਰ ਪਾਣੀ ਦੇਵਾਂਗੇ, ਮੈਡੀਕਲ ਸਹੂਲਤਾਂ ਦੇਵਾਂਗੇ, ਪਰ ਜਿੰਨਾ ਤੁਸੀਂ ਕਿਹਾ ਸੀ ਉਦੋਂ ਵੀ ਵੱਧ ਕੇ ਹੋ ਰਿਹਾ ਸੀ। ਦੇਖਦੇ ਆਂਗੇ, 7-8 ਦਿਨਾਂ ਤੋਂ ਦੇਖ ਰਹੇ ਆਂਗੇ ਤੇ ਤੁਹਾਨੂੰ ਅਰੈਸਟ ਵੀ ਕੀਤਾ ਗਿਆ, ਪਰ ਫਿਰ ਵੀ ਤੁਸੀਂ ਇੰਨੀ ਸੇਵਾ ਕਰ ਰਹੇ ਹੋ, ਉਹਦਾ ਕੀ ਕਾਰਨ?
ਦੇਖੋ ਜੀ, ਇੱਕ ਆਪਦਾ ਭਾਈਚਾਰਾ, ਕਿਸਾਨ ਕੌਣ ਹੈ? ਕਿਸਾਨ ਅੰਨ ਪੈਦਾ ਕਰਨ ਵਾਲਾ, ਦੇਸ਼ ਦਾ ਢਿੱਡ ਭਰਨ ਵਾਲਾ। ਇਹ ਜਿਹੜੇ ਸੂਬਿਆਂ ਦੇ ਨਾਂ ਲੈ ਕੇ ਇਹਨਾਂ ਨੇ ਸਾਡੇ 'ਚ ਵੰਡਾਂ ਪਾਤੀਆਂ, ਇਹ ਸਰਕਾਰਾਂ ਦੇ ਕੰਮ ਆ। ਕਿਤੇ ਨਾ ਕਿਤੇ ਜਾਤੀ ਧਰਮ ਤੇ ਵੰਡ ਕੇ ਅੱਜ ਤਾਈਂ ਸਾਡੇ ਤੋਂ ਇਹ ਵੋਟਾਂ ਹਥਿਆਉਂਦੇ ਆਏ ਆ ਤੇ ਸਿਰਫ ਆਪਦੀ ਵੋਟ ਦੀ ਰਾਜਨੀਤੀ ਆਪਦੇ ਲਈ ਇਹ ਕਰਦੇ ਆ। ਅੱਜ ਜੇ ਆਪਾਂ ਵੇਖੀਏ, ਕੋਈ ਕਿਸਾਨ ਦੇ ਨਾਲ ਨਹੀਂ ਖੜਾ, ਕੋਈ ਕਿਸਾਨ ਦੇ ਹੱਕ 'ਚ ਨਹੀਂ ਬੋਲਦਾ, ਕੋਈ ਇੱਥੇ ਕਿਸਾਨਾਂ ਦੇ ਜਥਿਆਂ 'ਚ ਆ ਕੇ ਨਹੀਂ ਬੈਠਾ। ਪਰ ਹੁਣ ਤਾਂ ਗੱਲ ਅੱਡ ਆ ਗਈ, ਹੁਣ ਤਾਂ ਸਾਡੀਆਂ ਜਥੇਬੰਦੀਆਂ ਇਹਨਾਂ ਨੂੰ ਨੇੜੇ ਤੇੜੇ ਫੜਕਣ ਵੀ ਨਹੀਂ ਦਿੰਦੀਆਂ, ਕਿਉਂਕਿ ਸਾਨੂੰ ਇਹਨਾਂ ਦੀ ਲੋੜ ਨਹੀਂ। ਉਹ ਜਿਹੜੇ ਇਹ ਇਕੱਠ ਦਿਖਾਉਂਦੇ ਸੀ, ਉਹ ਸਾਡੇ ਕਿਸਾਨ ਭਰਾਵਾਂ ਦੇ ਹੀ ਇਕੱਠ ਹੁੰਦੇ ਸੀਗੇ, ਪਰ ਹੁਣ ਸਾਡੀ ਇੰਨੀ ਕੁ ਏਕਤਾ ਬਣ ਚੁੱਕੀ ਹੈ ਕਿ ਅਸੀਂ ਲੜਾਈਆਂ ਆਪਦੀਆਂ ਆਪ ਲੜ ਰਹੇ ਹਾਂ ਤੇ ਆਪਦੇ ਹੱਕ ਮੰਗ ਰਹੇ ਹਾਂ।
ਜਿਵੇਂ ਸਾਰੀਆਂ ਜਥੇਬੰਦੀਆਂ ਸੀ ਟੋਟਲੀ, ਕਿ ਹੋਰ ਵੀ ਜਥੇਬੰਦੀਆਂ ਜੇ ਯੂਨੀਅਨ ਆਈਆਂ, ਕਿਸੇ ਕਿਸੇ ਦੀਆਂ ਟੈਕਸੀ ਯੂਨੀਅਨ ਹੈ ਜਾਂ ਟਰੱਕ ਯੂਨੀਅਨ ਹੈ ਜਾਂ ਆੜ੍ਹਤੀਏ ਹੈ ਜਾਂ ਵਕੀਲ ਹੈਗੇ, ਉਹ ਸਾਰੇ ਸਮਰਥਨ ਚ ਆ ਗਏ। ਤੇ ਇੱਥੋਂ ਤੱਕ ਕਿ ਜਿਹੜੇ ਲੀਡਰ ਹੈਗੇ ਜਾਂ ਖਿਡਾਰੀ ਸੀ ਜਾਂ ਕੋਈ ਹੋਰ ਉੱਘੀਆਂ ਹਸਤੀਆਂ ਸੀ, ਉਹਨਾਂ ਨੂੰ ਜੋ ਸਨਮਾਨ ਪੱਤਰ ਮਿਲੇ ਸੀਗੇ, ਵੱਡੇ ਵੱਡੇ ਸਨਮਾਨ ਪੱਤਰ ਮਿਲੇ, ਉਹ ਸਾਰੇ ਵਾਪਸ ਕਰਨ ਨੂੰ ਚੱਲ ਪਿਆ। ਉਹ ਕਹਿੰਦੇ ਅਸੀਂ ਵਾਪਸ ਕਰਾਂਗੇ ਜੇ ਕਿਸਾਨਾਂ ਤੁਸੀਂ ਫੈਸਲਾ ਨਹੀਂ ਕਰਦੇ। ਤੇ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ ਇਹ ਸਰਕਾਰ ਦੇ ਪ੍ਰਤੀ ਬਹੁਤ ਵੱਡਾ ਜਿਹੜਾ ਰੋਸ਼ ਜ਼ਾਹਰ ਹੋ ਰਿਹਾ। ਜਿੱਥੋਂ ਤੱਕ ਆਪਾਂ ਗੱਲ ਕਰੀਏ, ਟਰੱਕ ਯੂਨੀਅਨ ਨੇ ਵੀ ਸਾਥ ਦਿੱਤਾ, ਤਾਂ ਆਸ਼ਾ ਵਰਕਰ ਜਾਂ ਆਂਗਣਵਾੜੀ ਵਰਕਰ, ਰੋਡਵੇਜ਼ ਯੂਨੀਅਨ, ਸਾਰੇ ਅੱਜ ਇੱਕ ਕਤਾਰ ਦੇ ਵਿੱਚ ਆਪਦੇ ਹੱਕ ਲੈਣ ਦੇ ਲਈ ਖੜੇ ਹੋ ਗਏ ਨੇ। ਪਰ ਜੇ ਮੈਂ ਸਾਡੇ ਹਰਿਆਣੇ ਦੀ ਗੱਲ ਕਰਾਂ, ਹੁਣ ਇਹ ਕਿਤੇ ਨਾ ਕਿਤੇ ਜਿਹੜੀ ਜਜਪਾ ਭਾਜਪਾ ਦੀ ਗਠਬੰਧਨ ਸਰਕਾਰ ਬਣੀ ਬੈਠੀ ਸੀ, ਅੱਜ ਤੱਕ ਤਾਂ ਇਹਨਾਂ ਨੂੰ ਕਿਸਾਨ ਦਿਸੇ ਨਹੀਂ, ਅੱਜ ਤੱਕ ਤਾਂ ਇਹਨਾਂ ਨੇ ਇਸ ਅੰਦੋਲਨ ਦੇ ਖਿਲਾਫ ਇੱਕ ਵੀ ਬਿਆਨ ਨਹੀਂ ਦਿੱਤਾ। ਹੁਣ ਜਦੋਂ ਕੀ ਕਹਿੰਦੇ ਆ, ਹੁਣ ਇਹਨਾਂ ਦਾ ਕੱਲ ਪਰਸੋਂ ਇੱਕ ਬਿਆਨ ਆਇਆ ਜਿਹਦੇ 'ਚ ਕਹਿੰਦੇ ਆ ਵੀ ਜਦੋਂ ਕਿਸਾਨ Delhi ਜਾ ਰਹੇ ਸੀ ਉਹਨਾਂ ਤੇ ਜਿਹੜੇ ਮੁਕੱਦਮੇ ਦਰਜ ਕੀਤੇ ਗਏ ਆ ਉਹ ਖਾਰਜ ਕਰੋ। ਅਸੀਂ ਮੁਕੱਦਮੇ ਖਾਰਜ ਨਹੀਂ ਕਰਵਾਉਣੇ, ਤੁਸੀਂ ਜੇ ਬਿਆਨ ਦੇਣੇ ਆ ਇਹਨਾਂ ਕਾਨੂੰਨਾਂ ਨੂੰ ਵਾਪਸ ਕਰਾਉਣ ਲਈ ਬਿਆਨ ਦਿਓ। ਹੁਣ ਵੀ ਹਜੇ ਵੀ ਉਹ ਆਪਦੀਆਂ ਰਾਜਨੀਤਿਕ ਰੋਟੀਆਂ ਸੇਕ ਰਹੇ ਆ। ਸਾਨੂੰ ਨੂੰ ਪਰਚਿਆਂ ਦੀ ਸਾਨੂੰ ਕੋਈ ਪਰਵਾਹ ਨਹੀਂ, ਇੱਕ ਦੀ ਥਾਂ ਤੇ 10 ਹੋ ਜਾਣ, ਪਰ ਇਹਨਾਂ ਕਾਨੂੰਨਾਂ ਨੂੰ ਰੱਦ ਕਰਵਾਉਣਾ ਸਾਡਾ ਮੇਨ ਮਕਸਦ ਆ।
ਜਿਵੇਂ ਜਦੋਂ ਕਿਸਾਨ ਆ ਰਹੇ ਸੀ, ਸੜਕਾਂ ਪੱਟੀਆਂ ਗਈਆਂ ਸੀਗੀਆਂ, ਐਡੇ ਐਡੇ ਬੈਰੀਕੇਡ ਲਾਏ ਗਏ ਸੀਗੇ, ਮਿੱਟੀ ਪਾਈ ਗਈ, ਪ੍ਰਾਈਵੇਟ ਵਹੀਕਲ ਵੀ ਖੜਾਏ ਗਏ, ਇਹ ਜੋ ਕਿ ਗੈਰ ਕਾਨੂੰਨੀ ਹੈ ਕਿ ਕਿਸੇ ਨੂੰ ਕੋਈ ਰਸਤਾ ਰੋਕ ਨਹੀਂ ਸਕਦਾ। ਤੁਸੀਂ ਖੜ ਜਾਓਗੇ, ਤੁਹਾਡੇ ਤੇ ਪਰਚਾ ਦਰਜ ਹੋ ਜਾਊਗਾ ਉਹਦੀ। ਇਹ ਸੜਕਾਂ ਪੱਟੀਆਂ ਵੀ ਗਈਆਂ, ਤੁਹਾਡੇ ਪੈਸੇ ਨਾਲ ਸੜਕਾਂ ਬਣੀਆਂ ਸੀ, ਕਿ ਇਹਨਾਂ ਤੇ ਕੋਈ ਮਾਮਲਾ ਵੀ ਦਰਜ ਹੋ ਸਕਦਾ?
ਬਿਲਕੁਲ ਜੀ, ਸਾਡੀਆਂ ਕਿਸਾਨ ਜਥੇਬੰਦੀਆਂ ਪ੍ਰੀ ਪਲੈਨਿੰਗ ਸਾਰੇ ਤਰੀਕੇ ਨਾਲ ਚੱਲ ਰਹੀਆਂ, ਚਾਹੇ ਉਹ ਕਾਨੂੰਨੀ ਤੌਰ ਤੇ ਹੈ, ਚਾਹੇ ਅਸੀਂ ਆਪਦੇ ਸੜਕਾਂ ਤੇ ਬੈਠ ਕੇ ਜਿਹੜੇ ਹੱਕ ਲੈ ਰਹੇ ਹਾਂ, ਹਰ ਤਰ੍ਹਾਂ ਨਾਲ ਅਸੀਂ ਇਹਨਾਂ ਨਾਲ ਲੜਾਈ ਲੜਾਂਗੇ, ਕਿਉਂਕਿ ਸਭ ਤੋਂ ਵੱਡੇ ਦੋਸ਼ੀ ਤਾਂ ਇਹ ਆ। ਉਹ ਸੜਕਾਂ ਦੇ, ਅੱਛਾ ਆਮ ਬੰਦਾ ਕੋਈ ਰੋਡ ਨੂੰ ਜਾਮ ਨਹੀਂ ਕਰ ਸਕਦਾ, ਉਹਨਾਂ ਤੇ ਪਰਚੇ ਦਰਜ ਹੁੰਦੇ ਆ, ਤਾਂ ਫਿਰ ਇਹ ਹਰਿਆਣਾ ਸਰਕਾਰ ਤੇ ਵੀ ਇਹ ਦਰਜ ਹੋਣੇ ਚਾਹੀਦੇ ਆ। ਇਹਨਾਂ ਨੇ ਸੜਕਾਂ ਪੱਟੀਆਂ ਵੀ ਆ, ਰਸਤੇ ਵੀ ਰੋਕੇ ਆ, ਜਾਮ ਵੀ ਰੱਖਿਆ। ਕਿਸਾਨ ਤਾਂ ਆਪਦਾ ਪੀਸਫੁਲੀ ਜਾ ਰਹੇ ਸੀ, ਕਿਸੇ ਨੂੰ ਕੋਈ ਹੁਣ ਵੀ ਤੁਸੀਂ ਦੇਖੋਗੇ ਲੰਮਾ ਜਾਮ ਲੱਗਿਆ ਹੋਇਆ, ਪਰ ਆਮ ਯਾਤਾਯਾਤ ਨੂੰ ਕੋਈ ਇੱਥੇ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾ ਰਹੀ। ਤਾਂ ਇਹਨਾਂ ਤੇ ਵੀ ਪਰਚੇ ਦਰਜ ਹੋਣੇ ਚਾਹੀਦੇ ਆ, ਸਰਕਾਰ ਦੇ ਖਿਲਾਫ ਵੀ ਐਕਸ਼ਨ ਹੋਣਾ ਚਾਹੀਦਾ।
ਜਿਵੇਂ ਅੱਜ ਆਪਣੀ ਮੀਟਿੰਗ ਚੱਲ ਰਹੀ ਹੈ, ਕੋਈ ਵੱਡਾ ਫੈਸਲਾ ਵੀ ਹੋ ਸਕਦਾ, ਕਿਸੇ ਕਿਸਮ ਦਾ ਵੀ ਹੋ ਜੇ। ਉਧਰੋਂ ਆਪਦੀ ਇਹ ਚੌਕਸੀ ਵੀ ਵਧਾਈ ਜਾਂਦਾ। ਕੱਲ ਅਸੀਂ ਦੇਖਿਆ ਬਾਰਡਰ ਦੇ ਪਹਿਲੇ ਪਾਸੇ ਗਏ ਤੇ ਤਕਰੀਬਨ 7-8 ਲੇਅਰਾਂ ਇਹਨਾਂ ਨੇ ਬੈਰੀਗੇਟਾਂ ਦੀਆਂ ਲਾਤੀਆਂ, 2 ਕਿਲੋਮੀਟਰ 'ਚ ਬੈਰੀਗੇਟ ਹੀ ਲੱਗੇ ਹੋਏ ਹੈਗੇ। ਆਪਦੀ ਚੌਕਸੀ ਵਧਾ ਰਹੇ ਆ। ਉਧਰੋਂ ਆਪਣੀਆਂ ਸਾਰੀਆਂ ਜਥੇਬੰਦੀਆਂ ਆ ਰਹੀਆਂ, ਜਿਹੜੇ ਨਿਹੰਗ ਸਿੰਘ ਸੀਗੇ ਉਹਨਾਂ ਨੇ ਵੀ ਐਲਾਨ ਕਰਤਾ ਵੀ ਜੇ ਕਿਸਾਨਾਂ ਨਾਲ ਕੋਈ ਧੱਕਾ ਹੁੰਦਾ ਤੇ ਸਾਨੂੰ ਜਥੇਬੰਦੀਆਂ ਇੱਕ ਵਾਰੀ ਕਹਿ ਦੇਣ, ਅਸੀਂ ਮੂਹਰੇ ਹੋਵਾਂਗੇ, ਕਿਸਾਨ ਸਾਡੇ ਮਗਰ ਹੋਣਗੇ, ਉਸ ਤੋਂ ਪਹਿਲਾਂ ਅਸੀਂ ਸਾਰਾ ਕੁਝ ਕਰਾਂਗੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿੱਥੋਂ ਤੱਕ ਅੱਜ ਦੇ ਫੈਸਲੇ ਦੀ ਗੱਲ ਆ, ਸਾਰਾ ਦੇਸ਼ ਅੱਜ ਮੈਨੂੰ ਲੱਗਦਾ ਇੱਕ ਕਤਾਰ ਦੇ ਵਿੱਚ ਖੜਾ ਹੋਇਆ ਨਜ਼ਰ ਆ ਰਿਹਾ ਆਪਦੇ ਹੱਕਾਂ ਦੇ ਲਈ। ਇਕੱਲਾ ਦੇਸ਼ ਕੀ, ਵਿਦੇਸ਼ ਵੀ ਸਾਰੇ ਮਦਦ ਕਰ ਰਹੇ ਨੇ ਜਦੋਂ ਇਹ ਦਿਸ ਰਿਹਾ ਇਹ ਸਰਕਾਰ ਦੀਆਂ ਕੂਟਨੀਤੀਆਂ, ਗੰਦੀਆਂ ਨੀਤੀਆਂ ਦੇ ਖਿਲਾਫ। ਤਾਂ ਜਿਹੜਾ ਇਹ ਫੈਸਲਾ ਹੁਆ, ਇਹ ਸਰਕਾਰ ਦੇ ਮਨ 'ਚ ਇੱਕ ਬਹੁਤ ਵੱਡਾ ਡਰ ਪੈਦਾ ਹੋ ਗਿਆ, ਕਿਉਂਕਿ ਇਹ ਜਿਹੜੇ ਨਾਕੇ ਆ ਤਾਂ ਇਹਨਾਂ ਦੇ ਹੁਣ ਦਿਖਾਵੇ ਰਹਿ ਗਏ। ਉਹ ਆਪਾਂ ਦੇਖ ਲਿਆ ਪਿੱਛੋਂ ਲੈ ਕੇ ਇਹਨਾਂ ਦੇ ਨਾਕਿਆਂ ਨੇ ਕਿੰਨਾ ਕੁ ਕਿਸੇ ਨੂੰ ਰੋਕ ਲਿਆ। ਅਸੀਂ ਆਪਦਾ ਸ਼ਾਂਤੀ ਦੇ ਨਾਲ ਚੱਲੇ ਆ ਰਹੇ ਸੀ ਤੇ ਖੜਨੇ ਇਹ ਅਗਲੇ ਨਾਕੇ ਵੀ ਨਹੀਂ। ਜਿੱਥੇ ਸਰਕਾਰ ਤਿਆਰੀਆਂ ਕਰ ਰਹੀ ਹੈ ਤਾਂ ਅਸੀਂ ਇਹਨਾਂ ਨੂੰ ਦੱਸ ਦਿੰਨੇ ਆ, ਸਾਡੀਆਂ ਜਥੇਬੰਦੀਆਂ ਦੀਆਂ ਵੀ ਪੂਰੀਆਂ ਤਿਆਰੀਆਂ। ਅਸੀਂ ਕਿਸੇ ਤਰ੍ਹਾਂ ਦੇ ਫੈਸਲੇ ਤੋਂ ਤੁਹਾਡੇ ਤੋਂ ਡਰਨ ਵਾਲੇ ਨਹੀਂ, ਪਰ ਤੁਹਾਨੂੰ ਫੈਸਲਾ ਕਿਸਾਨਾਂ ਦੇ ਹੱਕ 'ਚ ਹੀ ਕਰਨਾ ਪਊਗਾ। ਉਸ ਤੋਂ ਬਾਅਦ ਬਾਕੀ ਜਿਵੇਂ ਸਾਡੀਆਂ ਜਥੇਬੰਦੀਆਂ ਦੇ ਫੈਸਲੇ ਹੋਣਗੇ ਅਸੀਂ ਉਹਨਾਂ ਦੇ ਨਾਲ ਚੱਲਾਂਗੇ। ਜਿਵੇਂ ਸਾਡੇ ਆਗੂ ਅੱਗੇ ਗੱਲਬਾਤ ਕਰ ਰਹੇ ਆ, ਉਹ ਜਿਹੜੇ ਆਦੇਸ਼ ਦੇਣਗੇ ਉਹਨਾਂ ਤੇ ਅਸੀਂ ਫੁੱਲ ਚੜਾਵਾਂਗੇ।
ਇਹ ਸਨ ਹਰਿਆਣਾ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਐਲਾਨ ਕੀਤਾ ਸੀ ਤਾਂ ਸਾਨੂੰ ਪੂਰਾ ਡਰਾਇਆ ਧਮਕਾਇਆ ਗਿਆ ਸੀ ਵੀ ਤੁਸੀਂ ਕਿਸਾਨਾਂ ਦੀ ਮਦਦ ਨਾ ਕਰੋ, ਜਿਹੜੇ Punjab ਤੋਂ ਕਿਸਾਨ ਆ ਰਹੇ ਆ ਉਹਨਾਂ ਨਾਲ ਨਾਲ ਤੁਰੋ, ਪਰ ਅਸੀਂ ਪਿੱਛੇ ਨਹੀਂ ਹਟੇ। ਹੁਣ ਵੀ ਡਟ ਕੇ ਇਸ ਗੱਲ ਦਾ ਮੁਕਾਬਲਾ ਕਰ ਰਹੇ ਹਾਂ, ਹਰਿਆਣਾ ਦੀ ਸਰਕਾਰ ਦੇ ਖਿਲਾਫ ਚੱਲ ਰਹੇ ਹਾਂਗੇ। ਜੋ ਮਰਜ਼ੀ ਕਰ ਲਏ, ਸਾਨੂੰ ਕੋਈ ਫਰਕ ਨਹੀਂ ਪੈਣਾ, ਪਰ ਅਸੀਂ ਇਹ ਆਰਡੀਨੈਂਸ ਰੱਦ ਕਰਵਾ ਕੇ ਹੀ ਹਟਾਂਗੇ। ਨਾਇਬ ਸਿੰਘ ਸਿੱਧੂ ਦੀ ਰਿਪੋਰਟ, ਅਜੀਤ ਟੀਵੀ ਲਈ Delhi ਤੋਂ।
ਕਿਸਾਨ ਏਕਤਾ ਜਿੰਦਾਬਾਦ,
Punjab ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ Daily ajit, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit web TV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ Daily ajit, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ Daily ajit। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple TV ਦੇ ਉੱਤੇ ਵੀ ਵੇਖ ਸਕਦੇ ਹੋ, ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, Punjab ਦੀ ਆਵਾਜ਼ ਅਜੀਤ।